ਤਾਂ ਪੰਜਾਬ ਦੇ ਵਿੱਚ ਫਾਇਰਿੰਗ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਹੈ, ਜਿੱਥੇ ਕਿ ਦੋ ਗੁੱਟਾਂ ਦੇ ਵਿਚਕਾਰ ਫਾਇਰਿੰਗ ਹੁੰਦੀ ਹੈ। ਇੱਕ ਗੁੱਟ ਦੇ ਵੱਲੋਂ ਦੂਜੇ ਗੁੱਟ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ ਹੈ, ਜਿਸ ਦੌਰਾਨ ਦੋ ਨੌਜਵਾਨ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ। ਤਾਂ ਗੁਰਦਾਸਪੁਰ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ। ਬਟਾਲਾ ਬਾਈਪਾਸ ਦੇ ਨਜ਼ਦੀਕ ਜਿਹੜੀ ਇਹ ਪੂਰੀ ਘਟਨਾ ਵਾਪਰੀ, ਇੱਕ ਗੁੱਟ ਦੇ ਵੱਲੋਂ ਜਿਹੜੀ ਹੈ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ ਸੀ। ਇਸੇ ਦੌਰਾਨ ਇੱਕ ਗੁੱਟ ਦੂਜੇ ਗੁੱਟ ਦੇ ਨਾਲ ਗੱਲ ਕਰਨ ਲਈ ਜਾਂਦਾ, ਪਰ ਅਗਲਿਆਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ, ਜਿਸ ਦੌਰਾਨ ਦੋ ਜਣੇ ਜ਼ਖਮੀ ਹੋ ਜਾਂਦੇ। ਜਦੋਂ ਜ਼ਖਮੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਜ਼ਖਮੀ ਮੁੰਡਿਆਂ ਨੇ ਦੱਸਿਆ ਕਿ ਸਾਡੇ ਕਿਸੇ ਦੋਸਤ ਦਾ ਕਿਸੇ ਕੁੜੀ ਦੇ ਨਾਲ ਚੱਕਰ ਚੱਲ ਰਿਹਾ ਸੀਗਾ। ਇਸੇ ਦੌਰਾਨ ਨੌਜਵਾਨਾਂ ਦੀ ਜਿਹੜੀ ਹੈ ਕੁਝ ਨੌਜਵਾਨ ਤੰਗ ਪਰੇਸ਼ਾਨ ਕਰਦੇ ਸੀ, ਤਾਂ ਇਸੇ ਮਾਮਲੇ ਨੂੰ ਸੁਲਝਾਉਣ ਦੇ ਲਈ ਉਹਨਾਂ ਨੇ ਆਪਣੇ ਦੋਸਤ ਦਾ ਸਾਥ ਦਿੱਤਾ ਸੀਗਾ ਤੇ ਸਾਥ ਦੇਣ ਦੇ ਲਈ ਜਦੋਂ ਜਾਂਦੇ ਆ ਤੇ ਅਗਲਿਆਂ ਦੇ ਅੱਗੋਂ ਜਿਹੜੀ ਗੋਲੀ ਚਲਾ ਦਿੱਤੀ ਜਾਂਦੀ ਦੂਜੀ ਧਿਰ ਦੇ ਵੱਲੋਂ, ਜਿਸ ਕਰਕੇ ਉਹ ਜ਼ਖਮੀ ਹੋ ਜਾਂਦੇ ਨੇ। ਤਾਂ ਆਪਣੇ ਦੋਸਤ ਦਾ ਸਾਥ ਦੇਣ ਦੇ ਲਈ ਨੌਜਵਾਨਾਂ ਦੇ ਨਾਲ ਜਾਂਦੇ ਆ ਗੱਲਬਾਤ ਕਰਨ ਦੇ ਲਈ, ਇਸੇ ਦੌਰਾਨ ਉਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਕੁੜੀ ਦੇ ਚੱਕਰ ਨੂੰ ਲੈ ਕੇ ਦੋਵੇਂ ਜਣੇ ਜ਼ਖਮੀ ਹੋ ਜਾਂਦੇ, ਤਾਂ ਦੋਵਾਂ ਨੂੰ ਬਟਾਲਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਜੋ ਹੈ ਚੱਲ ਰਿਹਾ। ਤਾਂ ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਿਹਾ, ਇੱਕ ਕੁੜੀ ਦੇ ਚੱਕਰ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਦੋ ਨੌਜਵਾਨ, ਦੋਵਾਂ ਦੇ ਗੋਲੀ ਲੱਗ ਜਾਂਦੀ ਹੈ। ਦੋਸਤ ਦਾ ਸਾਥ ਦੇਣ ਦੇ ਲਈ ਅੱਗੇ ਨੌਜਵਾਨਾਂ ਦੇ ਨਾਲ ਗੱਲ ਕਰਨ ਦੇ ਲਈ ਜਾਂਦੇ ਨੇ, ਪਰ ਉਹਨਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। ਤੇ ਇਸ ਬਾਬਤ ਕੀ ਕਹਿਣਾ ਜ਼ਖਮੀਆਂ ਦਾ ਪੁਲਿਸ ਦਾ, ਤੁਹਾਨੂੰ ਸੁਣਾਉਂਦੇ ਹਾਂ।
ਜੇ ਪਿੰਡ ਮੇਰਾ ਮੂਲਿਆਲ ਜੇ।
ਕੀ ਗੱਲ ਹੋਈ ਹੈ, ਦੱਸਿਓ ਸਾਰੀ ਡਿਟੇਲ।
ਸਰ, ਅਸੀਂ ਗਏ ਜੇ, ਏਦਾਂ ਕੁੜੀ ਦੀ ਕਿਸੇ ਦੀ ਗੱਲ ਹੋਈ ਜੇ, ਮੁੰਡੇ ਨਾਲ ਮਦਦ ਤੇ ਗਏ ਜੇ। ਅਸੀਂ ਹਲੇ ਮੋਟਰਸਾਈਕਲ ਉਤਰ ਕੇ ਗੱਲ ਹੀ ਲੱਗੇ ਕਰਨ, ਉਹਨਾਂ ਨੇ ਮਿੰਟੋ ਮਿੰਟ ਪਿਸਟਲ ਆਪਣਾ ਲੋਡ ਕਰਕੇ ਸਾਡੇ ਤੇ ਫਾਇਰ ਸਿੱਧੇ ਚਲਾ ਦਿੱਤੇ ਜੇ। ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਕੋਈ ਗੱਲ ਕਰਨ।
ਕਿੰਨ
ਤੁਹਾਡੇ ਕਿੱਥੇ ਲੱਗੀ ਹੈ ਜੀ?
ਸਰ, ਮੇਰੇ ਗੋਡੇ ਤੇ ਲੱਗੀ ਜੇ।
ਕਿਹਦੇ ਨਾਲ ਗਏ ਤੁਸੀਂ?
ਮੁੰਡੇ ਦੇ ਨਾਲ, ਵਿਸ਼ਾਲ ਸਿੰਘ ਦੇ ਨਾਲ ਗਏ ਜੇ। ਫਾਇਰ ਹੋਏ ਜੇ ਦੋ। ਪਹਿਲਾਂ ਇੱਕ ਝਗੜਾ ਕੁੜੀ ਦਾ ਸੀ, ਕੁੜੀ ਦੇ ਸਿਲਸਿਲੇ ਸੀ ਕੋਈ, ਉਹ ਖਾਰ ਖੂਰ ਕਹਿੰਦੇ ਰੰਜਿਸ਼ ਬਾਜੀ, ਤੇ ਉਹਨੇ ਫੋਨ ਲਾ ਕੇ ਕਹਿ ਤਾ ਵੀ ਇੱਥੇ ਆ ਜਾ, ਤੇ ਨਾ ਵੇਖਣਾ ਵਾ ਓਦਾਂ ਏਦਾਂ ਓਦਾਂ।
ਤੇ ਜਿਨ੍ਹਾਂ ਨਾਲ ਤੁਹਾਡਾ ਝਗੜਾ ਹੋਇਆ ਸੀ, ਉਹ ਪਿੰਡ ਦੇ ਸੀ ਜਾਂ ਤ-
ਅਸੀਂ ਜ- ਨਾ ਨਾ, ਉਹ ਬੰਦੇ ਤਰਨ ਤਾਰਨ ਦੇ ਜੇ।
ਕਿੰਨੇ ਜਾਣੇ ਆਏ?
ਉਹ ਤਿੰਨ ਜਾਣੇ ਆਏ ਸਪਲੈਂਡਰ ਮੋਟਰਸਾਈਕਲ ਤੇ।
ਪਿਸਤੌਲ ਇੱਕੋ ਹੀ?
ਇੱਕੋ ਪਿਸਤੌਲ ਸੀ, ਪਿਸਤੌਲ ਵੀ ਦੋ ਨੰਬਰ ਦਾ ਸੀ ਮੇਰੇ ਖਿਆਲ ਨਾਲ।
ਤੇ ਇਹਨਾਂ ਨੇ ਮੈਨੂੰ ਸੱਦਿਆ ਸੀ ਮੁੰਡਿਆਂ ਨੇ, ਆਪਣੇ ਚਾਚੇ ਤਾਏ ਦੇ ਨੇ। ਹਾਲੇ ਮੈਂ ਗਿਆ ਵਾਂ ਤੇ ਮੋਟਰਸਾਈਕਲ ਤੋਂ ਉਤਰਿਆ ਵੀ ਨਹੀਂ ਆ, ਤੇ ਮੋਟਰਸਾਈਕਲ ਤੋਂ ਉਹਨਾਂ ਨੇ ਪਹਿਲਾਂ ਮੋਟਰਸਾਈਕਲ ਤੋਂ ਉਤਰਿਆ ਵੀ, ਉਹਨਾਂ ਨੇ ਗੋਲੀ ਚਲਾਤੀ। ਉਹ ਸਿੱਧੀ ਗੋਲੀ ਵੱਜ ਗਈ ਉੱਥੇ। ਫਾਇਰ ਦੋ ਹੋਏ ਜੀ, ਦੋ ਫਾਇਰ ਹੋਏ ਜੀ।
ਹਾਂਜੀ,
ਕਾਰਨ ਕੀ ਹੈ?
ਇੱਕ ਮੁੰਡੇ ਦੇ ਲੱਗਾ ਮੇਰੇ ਚਾਚੇ ਦੇ ਪੈਰ ਤੋਂ ਗੋਡੇ ਨੂੰ ਤੇ ਇੱਕ ਮੇਰੇ ਲੱਗਾ ਵੱਖੀ ਨੂੰ।
ਕਾਰਨ ਕੀ ਲੜਾਈ?
ਪਤਾ ਨਹੀਂ ਇਹਨਾਂ ਦੀ ਕੋਈ ਝਗੜਾ ਹੋਇਆ ਸੀ, ਚਾਚੇ ਦਾ ਚਾਚੇ ਦੇ ਮੁੰਡੇ ਹੋਣਾਂ ਦਾ ਝਗੜਾ ਹੋਇਆ ਸੀ ਉਹਨਾਂ ਆਪਸ ਚ, ਪਤਾ ਨਹੀਂ ਕੀ ਗੱਲਬਾਤ ਹੋਈ ਕੀ ਨਹੀਂ।
ਉਹਨਾਂ ਦਾ
ਉਹ ਤਰਨ ਤਾਰਨ ਦੇ ਜੇ।
ਤੁਹਾਡਾ ਨਾਮ?
ਪਤਾ ਨਹੀਂ ਨਾ ਸਰ, ਮੈਂ ਉਹਨਾਂ ਨੂੰ ਇਹ ਵੀ ਇਹ ਵੀ ਇਹਨਾਂ ਦੇ ਨਾਲ ਆਏ ਆ, ਠੀਕ ਹੈ। ਤੇ ਹਾਲੇ ਮੈਂ ਸਰ ਮੋਟਰਸਾਈਕਲ ਤੋਂ ਉਤਰਨ ਹੀ ਲੱਗਾ ਤੇ ਉਹਨਾਂ ਨੇ ਪੈਂਦਿਆਂ ਗੋਲੀ ਠੋਕਤੀ।
ਟ੍ਰਿਪਲ ਰਾਈਡਿੰਗ ਸੀ, ਤੁਸੀਂ ਤਿੰਨ ਜਣੇ ਸੀ?
ਨਹੀਂ, ਆਪਾਂ ਦੋ ਹੀ ਜਣੇ ਸੀ।
ਤੁਹਾਡੇ ਕਿੱਥੇ ਲੱਗੀ ਜੀ?
ਉਹ ਦੂਜੇ ਦਿਨ ਲੱਗੀ ਤੇ ਇੱਥੇ ਲੱਗੀ ਵੱਖੀ 'ਚ।
ਅੱਜ ਇਨਫੋਰਮੇਸ਼ਨ ਆਈ ਹੈ ਇੱਕ ਜੀ, ਦੋ ਵਿਅਕਤੀ ਹੋਏ ਦਾਖਲ ਜੀ ਕਾਰਪੋਰੇਟ ਹਸਪੀਟਲ, ਹਰਦਿਆਲ ਤੇ ਰਾਹੁਲ ਆ, ਪਿੰਡ ਮੂਲਿਆਂਵਾਲ ਤੋਂ ਆ। ਇਹਨਾਂ ਦਾ ਲੜਾਈ ਝਗੜਾ ਹੋਇਆ ਵਾ, ਇਹਨਾਂ ਦੇ ਬਿਆਨ ਦਰਜ ਕਰਨ ਲਈ ਆਏ।
ਲੜਾਈ ਕਿਹੜੀ ਗੱਲੋਂ, ਕਿਹੜਾ ਕਾਹਦਾ ਝਗੜਾ ਇਹਨਾਂ ਦਾ?
ਇਹ ਤਾਂ ਬਿਆਨ ਦਰਜ ਕਰਕੇ ਵੇਖਦੇ ਜੀ ਜੋ ਵੀ ਝਗੜਾ ਹੈਗਾ। ਦੋ ਫਾਇਰ ਹੋਏ ਆ ਜੀ, ਇੱਕ ਦੇ ਗੋਡੇ ਤੇ ਥੱਲੇ ਲੱਗਾ ਜੀ, ਇੱਕ ਵੱਖੀ ਤੇ। ਹਾਂਜੀ, ਵੇਖਦੇ ਹਾਂ ਸਰ, ਇਹ ਬਿਆਨ ਦਰਜ ਕਰਕੇ ਵੇਖਦੇ ਹਾਂ ਜੀ, ਮੌਕੇ ਜਾ ਕੇ ਵੇਖਦੇ ਹਾਂ। ਬਿਆਨ ਦਰਜ ਕਰਨਾ ਜੀ, ਜੇ ਬਿਆਨ ਤੋਂ ਬਾਅਦ ਮੈਂ ਦੱਸਦਾ ਜੀ।
ਜੀ। ਕਿੰਨੇ ਜਣੇ ਆਏ? ਦੋ ਜਣੇ ਆਏ ਸੀਗੇ। ਇੱਕ ਦੋ ਜਣਿਆਂ 'ਚ ਪਹਿਲਾ ਜਿਹੜਾ ਪੇਸ਼ੈਂਟ ਆਇਆ, ਉਹਦਾ ਨਾਮ ਸੀਗਾ ਰਾਹੁਲ ਸਨ of Visakha Singh. ਇਹ ਮੁੱਲਿਆਂਵਾਲ ਦਾ ਰਹਿਣ ਵਾਲਾ ਹੈ। ਇਹ ਸਾਡੇ ਕੋਲ ਸਭ ਤੋਂ ਪਹਿਲਾਂ ਕੇਸ ਆਇਆ। ਇਹ ਛਾਤੀ ਵਿੱਚ ਗੋਲੀ ਗੋਲੀ ਮਾਸ ਵਿੱਚੋਂ ਨਿਕਲ ਗਈ ਸੀ। ਆਪਾਂ ਪਹਿਲਾਂ ਐਕਸਰੇ ਕਰਵਾਇਆ। ਐਕਸਰੇ ਤੋਂ ਬਾਅਦ ਇਹਨੂੰ ਇਹ ਦੱਸਿਆ ਗਿਆ ਕਿ ਇਹਦਾ ਮਾਸ ਸਾਰਾ ਪੱਟ ਰਿਹਾ, ਪਰ ਤੂੰ ਅੱਗੇ ਦਾ ਟਰੀਟਮੈਂਟ ਜੋ ਵੀ ਕਰਾਉਣਾ ਹੈਗਾ ਵਾ, ਉਹ ਆਪਾਂ ਇਹਨੂੰ ਸਕੈਨ ਸਕੂਨ ਵਗੈਰਾ ਕੀਤੀ। ਹਾਲਾਂਕਿ ਉਹਦੇ ਬਾਰੇ ਕੋਈ ਘਰਦਿਆਂ ਨੇ ਦੱਸਿਆ ਨਹੀਂ ਕਿ ਕਰਵਾਉਣਾ ਨਹੀਂ ਕਰਵਾਉਣਾ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਇਹਦੇ ਚਾਚੇ ਦਾ ਮੁੰਡਾ ਆਇਆ, ਉਹਦਾ ਨਾਮ ਹੈਗਾ ਹਰਦਿਆਲ ਸਿੰਘ ਸਨ of Satnam Singh. ਉਹਦੇ ਖੱਬੇ ਗੋਡੇ ਤੇ ਗੋਲੀ ਵੱਜੀ ਦੀ ਹੈ। ਉਹਦੇ ਗੋਡੇ ਵਿੱਚ ਐਕਸਰੇ ਕਰਾਇਆ ਵਾ, ਉਹਦੇ ਗੋਡੇ ਵਿੱਚ ਗੋਲੀ ਦਾ ਛਰ੍ਹਾ ਹੈਗਾ ਵਾ, ਜੋ ਕਿ ਜ਼ਿਆਦਾ ਸੀਰੀਅਸ ਹੈ। ਉਹਨਾਂ ਨੇ ਵੀ ਅੱਗੋਂ ਸਕੈਨ ਵੱਲੋਂ ਕਿਹਾ ਗਿਆ ਵਾ, ਕਿਹਾ ਗਿਆ ਜਲਦੀ ਤੋਂ ਜਲਦੀ ਸਾਨੂੰ ਦੱਸੋ ਤਾਂ ਕਿ ਆਪਣਾ ਸਕੈਨ ਕਰਾ ਕੇ ਟਰੀਟਮੈਂਟ ਕਰਾਈਏ, ਕੋਈ ਹੋਰ ਇਨਫੈਕਸ਼ਨ ਨਾ ਫੈਲੇ। ਪਰ ਉਹਨਾਂ ਵੱਲੋਂ ਵੀ ਹਜੇ ਤੱਕ ਕੋਈ ਮਤਲਬ ਜਵਾਬ ਨਹੀਂ ਦਿੱਤਾ ਗਿਆ। ਕੀ ਸਥਿਤੀ ਕੌਣ? ਫਿਲਹਾਲ ਤੇ ਦੋਵੇਂ ਠੀਕ ਹੈ, ਬਟ ਆਉਣ ਵਾਲਾ ਟਾਈਮ ਇਹਨਾਂ ਵਾਸਤੇ ਸੀਰੀਅਸ ਵੀ ਹੋ ਸਕਦਾ ਹੈਗਾ, ਕਿਉਂਕਿ ਇਨਫੈਕਸ਼ਨ ਆ ਉਹ ਕਦੀ ਵੀ ਫੈਲ ਸਕਦੀ ਹੈ। ਜਦੋਂ ਜਲਦੀ ਹੱਲ ਨਾ ਕੀਤਾ ਗਿਆ ਤਾਂ ਫਿਰ ਸੀਰੀਅਸ ਵੀ ਹੋ ਸਕਦਾ ਹੈ।